JALALABAD ਦੇ PNB Bank road ਤੇ ਪਤੀ ਪਤਨੀ ਦੇ ਵਿੱਚ ਜੰਮ ਕੇ ਹੋਇਆ ਹੰਗਾਮਾ, ਮਾਮਲਾ ਪਹੁੰਚਿਆ ਥਾਣੇ। ਜਾਣਕਾਰੀ ਮੁਤਾਬਕ ਅੱਜ ਦਿਨ ਵੀਰਵਾਰ ਦੁਪਹਿਰ ਤਿੰਨ ਵਜੇ ਦੇ ਕਰੀਬ ਜਲਾਲਾਬਾਦ ਦੇ PNB Bank road ਤੇ ਪਤੀ ਪਤਨੀ ਦੇ ਵਿੱਚ ਜੰਮ ਕੇ ਹੰਗਾਮਾ ਹੋਇਆ। ਇਸ ਮੌਕੇ ਪਤੀ ਨੇ ਆਰੋਪ ਲਗਾਏ ਕਿ ਉਸ ਦੀ ਪਤਨੀ ਕਿਸੇ ਗੈਰ ਮਰਦ ਦੇ ਨਾਲ ਇੱਥੇ ਪਹੁੰਚੀ ਸੀ ਅਤੇ ਉਸ ਦੇ ਵੱਲੋਂ ਉਸ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ, ਜਿਸ ਤੋਂ ਬਾਅਦ ਪਤੀ ਦੇ ਵੱਲੋਂ ਪੁਲਿਸ ਨੂੰ ਬੁਲਾ ਲਿਆ ਗਿਆ ਅਤੇ ਪੁਲਿਸ ਉਕਤ ਔਰਤ ਨੂੰ ਕਾਬੂ ਕਰਕੇ ਆਪਣੇ ਨਾਲ ਲੈ ਗਈ, ਜਦਕਿ ਇਸ ਮਾਮਲੇ ਦੇ ਵਿੱਚ ਆਰੋਪੀ ਸ਼ਖਸ ਮੌਕੇ ਤੋਂ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਿਆ। ਥਾਣਾ ਸਿਟੀ ਜਲਾਲਾਬਾਦ ਪਹੁੰਚੇ ਉਕਤ ਸ਼ਖਸ ਨੇ ਬਿਆਨ ਦਿੰਦੇ ਹੋਏ ਕਿਹਾ ਕਿ ਉਸ ਦਾ ਚਾਰ ਸਾਲ ਪਹਿਲਾਂ ਵਿਆਹ ਹੋਇਆ ਸੀ, ਕਿਸੇ ਗੈਰ ਮਰਦ ਦੇ ਨਾਲ ਉਸ ਦੇ ਵੱਲੋਂ ਘਰ ਦੇ ਵਿੱਚ ਹੀ ਫੜ ਲਿਆ ਗਿਆ ਸੀ ਅਤੇ ਹੁਣ ਅੱਜ ਉਹ ਆਪਣੇ ਨਾਨਕੇ ਪਿੰਡ ਗਈ ਹੋਈ ਸੀ ਅਤੇ ਆਪਣੇ ਨਾਨਕੇ ਪਿੰਡ ਤੋਂ ਇੱਥੇ ਪਹੁੰਚੀ, ਜਿੱਥੇ ਉਸ ਦੇ ਵੱਲੋਂ ਆਪਣੇ ਇੱਕ ਹੋਰ ਸਾਥੀ ਦੀ ਮਦਦ ਦੇ ਨਾਲ ਇਸ ਨੂੰ ਕਿਸੇ ਗੈਰ ਮਰਦ ਦੇ ਨਾਲ ਬਾਜ਼ਾਰ ਦੇ ਵਿੱਚ ਘੁੰਮਦੇ ਹੋਏ ਫੜ ਲਿਆ ਗਿਆ, ਜਿਸ ਤੋਂ ਬਾਅਦ ਇਹ ਸਾਰਾ ਹੰਗਾਮਾ ਹੋਇਆ। ਦੱਸ ਦਈਏ ਕਿ ਉਕਤ ਮਾਮਲੇ ਦੇ ਵਿੱਚ ਸ਼ਖਸ ਦਾ ਕਹਿਣਾ ਹੈ ਕਿ ਚਾਰ ਸਾਲ ਪਹਿਲਾਂ ਉਸ ਦਾ ਵਿਆਹ ਹੋਇਆ ਸੀ ਅਤੇ ਡੇਢ ਸਾਲ ਦਾ ਉਸ ਦੇ ਕੋਲੇ ਬੱਚਾ ਹੈ, ਜੋ ਉਸ ਨੇ ਆਪਣੇ ਕੋਲ ਹੀ ਰੱਖਿਆ। ਫਿਲਹਾਲ ਇਸ ਸ਼ਖਸ ਦਾ ਕਹਿਣਾ ਹੈ ਕਿ ਉਹ ਇਸ ਮਾਮਲੇ ਦੇ ਵਿੱਚ ਪੁਲਿਸ ਕੋਲੇ ਆਪਣੀ ਸ਼ਿਕਾਇਤ ਦਰਜ ਕਰਵਾ ਰਿਹਾ ਹੈ।
ਸਰ, ਇਹ ਮੇਰੇ ਘਰ ਦੀ ਹੈ ਜੀ।
ਹੂੰ।
ਤੇ ਅੱਜ ਹੋ ਗਏ ਨੇ ਵੀਹ ਦਿਨ ਤੇ ਮੇਰੇ ਘਰੋਂ ਫੜੀਚੀ ਹੈ, ਮੈਂ ਆਪ ਫੜਿਆ।
ਹੂੰ। ਹੂੰ।
ਤੇ ਉਹਦਾ ਜੀ ਅਹ, ਗਈ ਚੱਲੀ ਰੁੱਸ ਕੇ, ਮੈਂ ਘਰੋਂ ਕੱਢਤਾ ਸੀ।
ਹੂੰ। ਹੂੰ।
ਤੇ ਬਾਅਦ ਚ ਇਹਦੇ ਮਾਂ ਪਿਓ ਤਾਂ ਵੈਸੇ ਮੇਰੀ ਗੱਲ ਮੰਨਦੇ ਨਹੀਂ ਸੀ, ਉਹ ਕਹਿੰਦੇ ਸੀ ਵੀ ਇਹ ਗੱਲ ਝੂਠ ਹੈ।
ਹੂੰ।
ਤੇ ਉਹ ਫਿਰ ਜੁੜਦੇ ਜੁੜਦੇ ਅਜੇ ਵੈਸੇ ਜੁੜੇ ਨਹੀਂ ਸੀ, ਤੇ ਉਹ ਕਹਿੰਦੇ ਸੀ ਵੀ ਅਜੇ ਇਕੱਠੇ ਹੋਵਾਂਗੇ, ਗੱਲਬਾਤ ਕੀਤੀ ਸੀ।
ਹੂੰ। ਹੂੰ।
ਤੇ ਉਹ ਅੱਜ ਅੱਜ ਇਹ ਫਿਰ ਫੜੀਚੇ ਆ ਜੀ।
ਹੂੰ।
ਮੈਂ ਪਿੰਡੋਂ ਪਿੱਛਾ ਕੀਤਾ ਮੁੰਡੇ ਦਾ।
ਹੂੰ।
ਤੇ ਇੱਥੇ ਆ ਕੇ ਜੀ ਸਦਰ ਥੀਨੀ ਦੇ ਸਾਹਮਣੇ ਆਪਣੇ ਅਹ, ਕਿਹੜਾ ਕੀ ਨਬੀ ਬੈਂਕ ਦੇ ਸਾਹਮਣੇ ਇੱਥੇ ਜਿਵੇਂ ਇੱਥੇ ਮੈਨੂੰ ਘੰਟਾ ਡੇਢ ਹੋ ਗਿਆ ਖੜੇ ਨੂੰ।
ਹੂੰ। ਹੂੰ।
ਮੈਨੂੰ ਸੌ ਪਰਸੈਂਟ ਪਤਾ ਸੀ ਜੀ ਇਹ ਕੁੜੀ ਹੈ, ਇਹ ਨਾਨਕੇ ਆਦੇ ਤੇ ਗਈ ਹੋਈ ਸੀ।
ਹੂੰ। ਨਾਨਕੇ ਕਿਹੜੀ ਥਾਂ ਤੇ ਸੀਗੇ?
ਇਹਨੂੰ ਉੱਥੋਂ ਗਈ ਹੋਈ ਹੈ ਉਹ ਤੇ ਅ, ਹੋ ਗਿਆ ਚਾਰ ਦਿਨ, ਚਾਰ ਪੰਜ ਦਿਨ ਹੋ ਗਿਆ ਉੱਥੇ ਗਈ ਹੋਈ ਹੈ।
ਹੂੰ। ਹੂੰ।
ਤੇ ਜਿਹੜੇ ਮੇਰੇ ਸਹੁਰੇ ਆ, ਉਹਨਾਂ ਦਾ ਅੱਜ ਲੈਂਟਰ ਪੈਂਦਾ ਪਿਆ, ਉਹ ਅੱਜ ਉੱਧਰ ਰੁੱਝੇ ਹੋਏ ਆ ਤੇ ਇਹਨਾਂ ਨੇ ਮਗਰੋਂ ਇਸ ਤਰ੍ਹਾਂ ਵੀ ਫਾਇਦਾ ਉਠਾਇਆ।
ਹੂੰ। ਹੂੰ। ਇਹ ਇੱਥੇ ਕਿਹਦੇ ਨਾਲ ਆਈ ਇੱਥੇ?
ਇੱਥੇ ਫੌਜੀ ਹੈ ਜੀ।
ਅੱਛਾ, ਉਹ ਕਿੱਥੇ ਹੁਣ?
ਉਹ ਜੀ ਭ- ਭੱਜ ਗਿਆ ਹੁਣ ਤਾਂ।
ਉੱਥੋਂ ਭੱਜ ਗਿਆ? ਤੇ ਪਹਿਲਾਂ ਵੀ ਉਹਦੇ ਨਾਲ ਹੀ ਤੁਸੀਂ ਇਹਨੂੰ ਫੜਿਆ?
ਹਾਂ। ਹਾਂ, ਪਹਿਲਾਂ ਵੀ ਫੜਿਆ ਸੀ ਜੀ ਉਹਦੇ ਨਾਲ।
ਕਿੰਨੀ ਵਾਰੀ?
ਇੱਕ ਵਾਰੀ ਫੜਿਆ ਜੀ।
ਅੱਛਾ।
ਹਾਂ, ਘਰੋਂ ਫੜਿਆ ਸਾਹਮਣੇ ਨਾਲ।
ਅੱਛਾ।
ਘਰੋਂ ਮੁੰਡਾ ਹੈ ਮੈਂ- ਮੇਰੇ ਕੋਲੋਂ, ਉਹਦਾ ਤਾਂ ਭੱਜ ਗਿਆ ਸੀ।
ਹਾਂ।
ਮੈਂ ਇਕੱਲਾ ਸੀ ਘਰੇ, ਵਾਈਫ ਮੇਰੀ ਵੀ ਘਰੇ ਇਕੱਲੀ ਸੀ।
ਹਾਂ। ਹਾਂ।
ਤੇ ਉਹਦਾ ਤਾਂ ਭੱਜ ਗਿਆ ਸੀ ਤੇ ਮੈਂ ਸਾਡੀ ਵਾਈਫ ਨੂੰ ਭਜਾ ਤਾ ਸੀ ਜੀ।
ਅੱਛਾ।
ਹਾਂ, ਮੈਂ ਕਿ- ਮੈਂ ਚਾ ਮੈਂ ਚਾਹਣਾ ਵੀ ਬਸ ਇਹ ਵੀ ਉਹਦੇ ਪੇਟੇ ਪੈਣੀ ਚਾਹੀਦੀ ਹੈ ਜੀ, ਉਹ ਮੁੰਡਾ ਰੱਖੇ।
ਹੁਣ ਤੁਸੀਂ ਕੀ ਚਾਹੁੰਦੇ ਹੋ? ਥਾਣੇ ਆਏ ਹੋ? ਫੋਨ ਨਹੀਂ ਕਰੇ ਮੇਰੇ ਨੰਬਰ ਤੇ। ਹਾਂ। ਅੱਛਾ। ਹਾਂ।
ਬਸ।
ਅੱਛਾ, ਮ- ਅ, ਮਤਲਬ ਕਿ ਤੁਸੀਂ ਇਹਨੂੰ ਨਹੀਂ ਹੁਣ ਰੱਖਣਾ ਚਾਹੁੰਦੇ?
ਮੈਂ ਨਹੀਂ ਰੱਖਣਾ ਜੀ, ਮੈਂ ਬਿਲਕੁਲ ਨਹੀਂ।
ਤੁਸੀਂ ਇਸ ਬਾਬਤ ਆਪਦੇ ਸਹੁਰਿਆਂ ਨਾਲ ਨਹੀਂ ਗੱਲ ਕੀਤੀ ਜਾਂ ਇਹਨੂੰ ਸਮਝਾਉਣ ਦੀ ਗੱਲ ਨਹੀਂ ਕੀਤੀ, ਕੋਸ਼ਿਸ਼ ਨਹੀਂ ਕੀਤੀ?
ਸਰ, ਕੀਤੀ ਹੈ, ਹੁਣ ਮੇਰੀ ਹੁਣੇ ਗੱਲ ਹੋਈ ਹੈ, ਮੈਂ ਉਹਨਾਂ ਨਾਲ ਕੀਤੀ ਹੈ। ਉਹ ਕਹਿੰਦੇ ਵੀ ਇਹਨੂੰ ਚੁੱਪ ਕਰਕੇ ਉੱਧਰ ਭੇਜ ਦਿਓ, ਇਹਦੇ ਚਾਰ ਛਿੱਤਰ ਮਾਰ ਕੇ ਇਹਨੂੰ ਉੱਧਰ ਭਜਾਓ ਉਹਨਾਂ ਦੇ ਘਰੇ, ਇਹ ਉਹਨਾਂ ਮੁੰਡੇ ਵਾਲੇ ਦੇ।
ਹੂੰ। ਕਿੱਧਰ, ਕਿਹਨਾਂ ਦੇ? ਅੱਛਾ, ਜਿਹਦੇ ਨਾਲ ਉਹਨੇ।
ਜਿੰਦੇ ਨਾਲ ਫੜੀਚੀ ਹੋਣ ਜੀ।
ਅੱਛਾ, ਬੱਚਾ ਵੀ ਹੈ ਤੁਹਾਡਾ ਕੋਈ?
ਹਾਂਜੀ, ਬੱਚਾ ਵੀ ਹੈਗਾ ਜੀ। ਉਹ ਮੇਰੇ ਕੋਲ ਹੈ ਜੀ।
ਅੱਛਾ, ਕਿੰਨੇ ਸਾਲ? ਕਿੰਨੇ ਸਾਲ?
ਡੇਢ ਸਾਲ ਦਾ ਜੀ।
ਡੇਢ ਸਾਲ।
ਹਾਂ, ਉਹ ਬੱਚਾ ਮੈਂ ਰੱਖਣਾ ਹੈ ਜੀ, ਉਹ ਬੱਚਾ ਨਹੀਂ ਦੇਣਾ।
ਅੱਛਾ, ਵਿਆਹ ਨੂੰ ਕਿੰਨੇ ਸਾਲ ਹੋ ਗਏ?
ਵਿਆਹ ਨੂੰ ਚਾਰ ਸਾਲ ਹੋ ਗਏ।
ਚਾਰ ਸਾਲ ਹੋ ਗਏ।
ਹਾਂਜੀ।
ਅਹ ਇੱਕੋ ਪਿੰਡ ਦੇ ਹੀ ਹੋ?
ਹਾਂਜੀ, ਇੱਕੋ ਪਿੰਡ ਦੇ ਜੀ।
ਅਰੇਂਜ ਮੈਰਿਜ ਸੀ, ਲਵ ਮੈਰਿਜ ਹੋਈ ਸੀ?
ਲਵ ਮੈਰਿਜ ਜੀ।
ਲਵ ਮੈਰਿਜ ਹੋਈ ਸੀ।
ਹਾਂਜੀ।
ਅੱਛਾ, ਤੇ ਕੀ ਤੁਹਾਡਾ ਆਪਸੀ ਝਗੜਾ ਰਹਿੰਦਾ ਹੈ?
ਪਹਿਲੇ ਨਹੀਂ, ਝਗੜਾ ਤਾਂ ਨਹੀਂ ਸੀ ਜੀ ਕੋਈ ਵੀ, ਬਸ ਇਹ ਵੈਸੇ ਹੀ ਆਦਤ ਸੀ ਜਿਵੇਂ ਇਹਨੂੰ।
ਹਾਂ। ਅੱਛਾ। ਹਾਂ, ਠੀਕ ਹੈ। ਹੁਣ ਤੁਸੀਂ ਕੀ ਮੰਗ ਕਰਦੇ ਹੋ ਇੱਥੇ ਥਾਣੇ ਆਏ ਹੋ?
ਮੈਂ ਸਰ ਇਹ ਮੰਗ ਕਰਨਾ ਵੀ ਉਸ ਮੁੰਡੇ ਦੇ ਪੇਟੇ ਪੈਣੀ ਚਾਹੀਦੀ ਹੈ।
ਉਹਦੇ ਪੇਟੇ ਪਾ ਦੇਣਾ।
ਹਾਂ, ਉਹਦੇ ਪੇਟੇ ਪਾ।
ਠੀਕ ਹੈ।